ਪਰ ਅੱਠ ਸਾਲ ਹੋ ਗਏ ਜਿੱਥੇ ਅਸੀਂ ਇੱਥੇ ਆਏ ਆ, ਇਹੀ ਹਾਲਾਤ ਨੇ, ਮੁਸ਼ਕ, ਗੰਦਗੀ, ਬਹੁਤ ਜ਼ਿਆਦਾ ਸਮੈਲ ਚੜ੍ਹਦੀ ਹੈ। ਇਹਦਾ ਕੋਈ ਹੱਲ ਨਹੀਂ ਹੋਇਆ।
ਕੀ ਦੱਸੀਏ ਤੁਹਾਨੂੰ, ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ ਹੈ ਸੀਵਰੇਜ ਦੀ ਇੱਥੇ। ਸੀਵਰੇਜ ਤੇ ਆ ਸੜਕ ਮੇਨ ਦੀ ਸੀਵਰੇਜ ਦੀ ਪ੍ਰੋਬਲਮ ਹੈ ਕਿ ਅਹ, ਜਿਹੜਾ ਲੀਕੇਜ ਪਰਮਾਨੈਂਟ ਹੁੰਦੀ ਰਹਿੰਦੀ ਹੈ ਤੇ ਪਰਮਾਨੈਂਟ ਹਾਲੇ ਦਾ ਕੋਈ ਹੁੰਦਾ ਹੀ ਨਹੀਂ ਹੈ।
ਪਰ ਅਸੀਂ ਪਿਛਲੇ ਲਗਭਗ ਸੱਤ ਅੱਠ ਸਾਲ ਤੋਂ ਹੀ ਦੇਖ ਰਹੇ ਹਾਂ ਵੀ ਇਹ ਸੀਵਰੇਜ ਦਾ ਹਾਲ ਇੰਨਾ ਮਾੜਾ ਹੈ ਕਿ ਸੀਵਰੇਜ ਪਿਆ ਦਾ ਹੀ ਢੰਗ ਦਾ ਨਹੀਂ। ਸਰਕਾਰ ਨੂੰ ਜਾਂਚ ਕਰਵਾਉਣੀ ਚਾਹੀਦੀ ਕਿ ਉਸ ਵੇਲੇ ਕਿਹੜਾ ਠੇਕੇਦਾਰ ਸੀ ਜਿਹਨੇ ਇੰਨਾ ਘਟੀਆ ਮਟੀਰੀਅਲ ਵਰਤ ਕੇ ਇਹੋ ਜਿਹਾ ਸੀਵਰੇਜ ਪਾਇਆ।
ਰਹਿਣਾ ਖਾਣਾ ਵੀ ਬਹੁਤ ਔਖਾ ਹੋਇਆ ਪਿਆ ਜੀ। ਇੰਨੇ ਮਹਿੰਗੇ ਮਹਿੰਗੇ ਇੱਥੇ ਪਲਾਟ ਲਏ ਦੇ ਆ, ਇੰਨੇ ਇੰਨੇ ਮਹਿੰਗੇ ਮਹਿੰਗੇ ਆਪਾਂ ਘਰ ਬਣਾਇਆ, ਪਰ ਮੁੱਲ ਕੋਈ ਨਹੀਂ ਹੈ ਇਸ ਟਾਈਮ ਜੀ।
ਸ਼ਹਿਰ ਦੀ ਪਾਸ ਮੰਨੀ ਜਾਂਦੀ ਕਲੋਨੀ ਬਾਜਵਾ ਕਲੋਨੀ ਵਿੱਚ ਮਹਿੰਗੇ ਰੇਟਾਂ ਤੇ ਜ਼ਮੀਨ ਨੂੰ ਲੈ ਕੇ ਲੋਕਾਂ ਨੇ ਸੋਹਣੀਆਂ ਸੋਹਣੀਆਂ ਕੋਠੀਆਂ ਪਾਈਆਂ ਹੋਈਆਂ ਸੀ ਅਤੇ ਜਦੋਂ ਕਲੋਨੀ ਹੋਂਦ 'ਚ ਆਈ ਸੀ ਤਾਂ ਕਾਫੀ ਸਾਫ਼ ਸੁਥਰੀ ਵੀ ਸੀ, ਪਰ ਅੱਠ ਸਾਲਾਂ ਵਿੱਚ ਹੀ ਇਸ ਦੀ ਸੁੰਦਰਤਾ ਨੂੰ ਗ੍ਰਹਿਣ ਲੱਗ ਗਏ ਨੇ। ਕਲੋਨੀ ਦੀਆਂ ਗਲੀਆਂ 'ਚ ਸੀਵਰੇਜ ਦਾ ਗੰਦਾ ਤੇ ਗਾਰਾ ਯੁਕਤ ਪਾਣੀ ਆਮ ਨਜ਼ਰ ਆ ਰਿਹਾ ਹੈ। ਗਲੀ ਨੰਬਰ ਤਿੰਨ ਵਿੱਚੋਂ ਇਹ ਸਮੱਸਿਆਵਾਂ ਹੋਰ ਜ਼ਿਆਦਾ ਗੰਭੀਰ ਨੇ। ਇਸ ਦੇ ਨਾਲ ਹੀ ਕਲੋਨੀ ਨੂੰ ਜਾਣ ਵਾਲੀ ਮੁੱਖ ਸੜਕ, ਜਿਸ ਨੂੰ ਫਤਿਹ ਹਲਵਾਈ ਵਾਲੀ ਗਲੀ ਕਿਹਾ ਜਾਂਦਾ, ਉਹ ਵੀ ਪੂਰੀ ਤਰ੍ਹਾਂ ਟੁੱਟੀ ਪਈ ਹੈ। ਇੱਥੇ ਸ਼ਹਿਰ ਦਾ ਇੱਕ ਮਸ਼ਹੂਰ ਸਕੂਲ ਅਤੇ ਇੱਕ ਬੇਹੱਦ ਜ਼ਿਆਦਾ ਮਾਨਤਾ ਵਾਲਾ ਗੁਰਦੁਆਰਾ ਸਾਹਿਬ ਵੀ ਹੈ, ਪਰ ਫਿਰ ਵੀ ਡੇਢ ਸਾਲਾਂ ਤੋਂ ਇਸ ਸੜਕ ਦੀ ਕੋਈ ਸਾਰ ਨਹੀਂ ਲੈ ਰਿਹਾ। ਅੱਜ ਜਦੋਂ ਇਲਾਕੇ ਦਾ ਦੌਰਾ ਕੀਤਾ ਗਿਆ ਤਾਂ ਇਲਾਕਾ ਨਿਵਾਸੀਆਂ ਨੇ ਮੀਡੀਆ ਸਾਹਮਣੇ ਆਪਣੀ ਖੁੱਲ੍ਹ ਕੇ ਭੜਾਸ ਕੱਢੀ ਹੈ। ਇਸ ਸੰਬੰਧੀ ਬਾਜਵਾ ਕਲੋਨੀ ਦੀ ਗਲੀ ਨੰਬਰ ਤਿੰਨ ਦੇ ਵਾਸੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਮ ਗੁਰਮੀਤ ਕੌਰ ਹੈ, ਮੈਂ ਬਾਜਵਾ ਕਲੋਨੀ ਦੀ ਰਹਿਣ ਵਾਲੀ ਹਾਂ, ਪਰ ਅੱਠ ਸਾਲ ਹੋ ਗਏ ਜਿੱਥੇ ਅਸੀਂ ਇੱਥੇ ਆਏ ਆ, ਇਹੀ ਹਾਲਾਤ ਨੇ, ਮੁਸ਼ਕ, ਗੰਦਗੀ, ਬਹੁਤ ਜ਼ਿਆਦਾ ਸਮੈਲ ਚੜ੍ਹਦੀ ਹੈ। ਇਹਦਾ ਕੋਈ ਹੱਲ ਨਹੀਂ ਹੋਇਆ। ਕੰਪਲੇਂਟਾਂ ਕਰਦੇ ਨੂੰ ਅੱਠ ਸਾਲ ਹੋ ਗਏ ਸਾਨੂੰ। ਸਾਡੇ ਕੰਮ ਅਹ ਮਕਾਨਾਂ ਦੀ ਕੋਈ ਵੈਲਿਊ ਨਹੀਂ ਇੱਥੇ ਬਣਾਇਆਂ ਦੀ, ਇੰਨੇ ਪੈਸੇ ਲਾਇਆਂ ਦੀ।
ਅੱਠ ਸਾਲ ਹੋ ਗਏ ਆ, ਕਦੀ ਸੋਲਵ ਨਹੀਂ ਹੋਈ ਸਮੱਸਿਆ, ਕਦੀ ਨਹੀਂ?
ਸਰ ਆਉਂਦੇ ਨੇ, ਆ ਕੇ ਦੇਖ ਕੇ ਮਾੜੇ ਜਿਹੇ ਡੰਡਾ ਮਾਰਦੇ ਚੱਲ ਜਾਂਦੇ ਨੇ। ਫਿਰ ਇੱਕ ਦਿਨ ਠੀਕ ਰਹਿੰਦਾ, ਫਿਰ ਉਹੀ ਹਾਲਾਤ ਹੋ ਜਾਂਦੇ ਨੇ। ਮਹੀਨੇ ਬਾਅਦ ਕੋਈ ਅੱਠਾਂ ਦਿਨਾਂ ਬਾਅਦ ਆਉਂਦੇ ਆ, ਮਾੜਾ ਮੋਟਾ ਡੰਡਾ ਮਾਰਦੇ, ਬਸ ਕੋਈ ਹੱਲ ਨਹੀਂ।
ਬਹੁਤ ਮਹਿੰਗੀ ਜ਼ਮੀਨ ਹੈ ਇਸ ਏਰੀਏ 'ਚ, ਬੜੇ ਵਧੀਆ ਵਧੀਆ ਘਰ ਬਣਾਏ ਲੋਕਾਂ ਨੇ, ਕਾਫੀ ਇਨਵੈਸਟ ਕਰਕੇ ਘਰ ਬਣਾਏ ਆ ਤੇ ਮਤਲਬ ਚੰਗੇ ਲੋਕ ਇੱਧਰ ਅ, ਜਗ੍ਹਾ ਲੈਣ ਨੂੰ ਤਰਸਦੇ ਸੀ।
ਪਰ ਸਰ ਜਗ੍ਹਾ ਲੈਣ ਦਾ ਕੋਈ ਫਾਇਦਾ ਨਹੀਂ, ਇੰਨੇ ਸੀਵਰੇਜ ਬੈਕ ਪਾਣੀ ਮਾਰਦਾ ਸਾਰੇ ਕਮਰੇ ਅ, ਘਰਾਂ 'ਚ ਬੈਕ ਆਂਦਾ ਪਾਣੀ, ਕਿਉਂਕਿ ਜੇ ਭਰ ਜਾਂਦੇ ਫਿਰ ਬੈਕ ਹੀ ਆਣਾ ਪਾਣੀ।
ਬਰਸਾਤ ਦੇ ਦਿਨਾਂ 'ਚ ਕੀ ਹੁੰਦਾ ਹੈ?
ਬਹੁਤ ਬਹੁਤ ਬੁਰਾ ਹਾਲਤ ਹੁੰਦਾ, ਇੱਥੇ ਖੜਿਆ ਨਹੀਂ ਹੋਇਆ ਜਾਂਦਾ।
ਇੰਨੀ ਸਮੈਲ ਹੈ।
ਬਸ।
ਭਾਜੀ, ਮੇਰਾ ਨਾਮ ਜਤਿੰਦਰ ਕੁਮਾਰ ਹੈ, ਬਾਜਵਾ ਕਲੋਨੀ ਚ ਰਹਿ ਦਾ ਰਹਿਣ ਵਾਲਾ ਮੈਂ। ਤਿੰਨ ਨੰਬਰ ਗਲੀ ਹੈ ਸਾਡਾ ਘਰ। ਪਰ ਕ- ਕੀ ਦੱਸੀਏ ਤੁਹਾਨੂੰ, ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ ਹੈ ਸੀਵਰੇਜ ਦੀ ਇੱਥੇ। ਸੀਵਰੇਜ ਤੇ ਆ ਸੜਕ ਮੇਨ ਦੀ ਸੀਵਰੇਜ ਦੀ ਪ੍ਰੋਬਲਮ ਹੈ ਕਿ ਅਹ, ਜਿਹੜਾ ਲੀਕੇਜ ਪਰਮਾਨੈਂਟ ਹੁੰਦੀ ਰਹਿੰਦੀ ਹੈ ਤੇ ਪਰਮਾਨੈਂਟ ਹੱਲ ਇਹਦਾ ਕੋਈ ਹੁੰਦਾ ਹੀ ਨਹੀਂ ਹੈ। ਸੀਵਰੇਜ ਵਾਲੇ ਆਉਂਦੇ ਆ ਵਿਚਾਰੇ, ਚਲੋ ਹਫ਼ਤੇ 'ਚ ਇੱਕ ਦੋ ਵਾਰੀ ਜਾਂ ਮੰਨ ਲਓ ਮਹੀਨੇ 'ਚ ਇੱਕ ਦੋ ਵਾਰੀ ਜੇ ਆ ਵੀ ਜਾਣ, ਉਹ ਡੰਡੇ ਡੁੰਡੇ ਮਾਰ ਕੇ, ਬਾਂਸ ਮਾਰ ਕੇ ਸਾਫ਼ ਕਰ ਜਾਂਦੇ ਆ। ਇੱਕ ਦੋ ਦਿਨਾਂ ਬਾਅਦ ਫੇਰ ਉਹੀ ਹਾਲ ਹੋ ਜਾਂਦਾ। ਤੇ ਜਦੋਂ ਕਦੇ ਆਇਆ ਗਿਆ ਕਿਤੇ ਪ੍ਰਾਹੁਣਾ, ਕੋਈ ਰਿਸ਼ਤੇਦਾਰ ਆ ਜੇ, ਕੋਈ ਮੰਨ ਲਓ ਅਹ, ਕਿਸੇ ਨੇ ਕੋਈ ਫੰਕਸ਼ਨ ਕਰਾਉਣਾ, ਉਦੋਂ ਤੇ ਹੋਰ ਜ਼ਿਆਦਾ ਦਿੱਕਤ ਹੋ ਜਾਂਦੀ ਹੈ ਜੀ ਇੱਥੇ। ਤੇ ਜਿਹੜਾ ਇਹਦਾ ਪਰਮਾਨੈਂਟ ਕੋਈ ਵੀ ਸੋਲੂਸ਼ਨ ਨਹੀਂ ਕੱਢਿਆ ਜਾਂਦਾ ਜੀ। ਇਹ ਪਤਾ ਨਹੀਂ ਕੀ ਗੱਲ ਹੈ, ਪ੍ਰਸ਼ਾਸਨ ਨੂੰ ਕਿਉਂ ਨਹੀਂ ਕੱਢਦੇ। ਤੇ ਜਿਹੜਾ ਬੈਕ ਹੈ, ਪਾਣੀ ਘਰਾਂ ਦੇ ਬੈਕ ਤੱਕ ਆਉਂਦਾ ਪਿਆ ਜੀ। ਜਿਹੜੀ ਬੋ ਹੈ, ਬਹੁਤ ਜ਼ਿਆਦਾ ਆਉਂਦੀ ਹੈ ਘਰਾਂ ਦੇ ਵਿੱਚ। ਰਹਿਣਾ ਖਾਣਾ ਵੀ ਬਹੁਤ ਔਖਾ ਹੋਇਆ ਪਿਆ ਜੀ। ਇੰਨੇ ਮਹਿੰਗੇ ਮਹਿੰਗੇ ਇੱਥੇ ਪਲਾਟ ਲਏ ਦੇ ਆ, ਇੰਨੇ ਇੰਨੇ ਮਹਿੰਗੇ ਮਹਿੰਗੇ ਆਪਾਂ ਘਰ ਬਣਾਇਆ, ਪਰ ਮੁੱਲ ਕੋਈ ਨਹੀਂ ਹੈ ਇਸ ਟਾਈਮ ਜੀ।
ਲਾਗੇ ਪਲਾਟਾਂ ਤੇ ਪਾਣੀ ਕੱਢਿਆ।
ਤੇ ਜਿਹੜਾ ਮੰਨ ਲਓ ਕੋਈ ਖਾਲੀ ਪਲਾਟ ਆ, ਪਾਣੀ ਆ ਜਿਹੜਾ ਲੋਕਾਂ ਨੇ ਆਪਣਾ ਖਾਲੀ ਪਲਾਟਾਂ 'ਚ ਕੱਢਿਆ ਵਾ, ਤੇ ਜੇ ਮੰਨ ਲਓ ਪਲਾਟ ਬਣ ਜਾਣ ਤੇ ਫਿਰ ਉਹ ਪਾਣੀ ਕਿੱਥੇ ਜਾਏਗਾ ਜੀ? ਫਿਰ ਤੇ ਪਾਣੀ ਗਲੀ 'ਚ ਹੀ ਰਹੂਗਾ ਜੀ। ਤੇ ਗੰਦਗੀ ਬਹੁਤ ਜ਼ਿਆਦਾ, ਬਿਮਾਰੀ ਫੈਲਣ ਦਾ ਪੂਰਾ ਡਰ ਹੈ ਜੀ। ਬੱਚੇ ਵੀ ਖੇਡਦੇ ਆ, ਕਈ ਵਾਰੀ ਹਾਦਸੇ ਵੀ ਹੋ ਜਾਂਦੇ ਆ। ਬਹੁਤ ਜ਼ਿਆਦਾ ਬੁਰਾ ਹਾਲ ਹੈ ਇਹਦਾ। ਪਲੀਜ਼ ਕੁਛ ਨਾ ਕੁਛ ਸੋਲੂਸ਼ਨ ਕੱਢਿਆ ਜਾਏ ਜੀ।
ਬਰਸਾਤ ਦੇ ਦਿਨਾਂ 'ਚ ਕਾਫੀ ਹੋਰ ਜ਼ਿਆਦਾ ਵੱਧ ਜਾਂਦੀ ਹੈ।
ਬਰਸਾਤ ਦੇ ਦਿਨਾਂ ਵਿੱਚ ਤੇ ਤੁਸੀਂ
ਬਰਸਾਤ ਆ ਜੀ।
ਬਰਸਾਤ ਦੇ ਦਿਨਾਂ ਵਿੱਚ ਤੇ ਪੁੱਛੋ ਹੀ ਕੁਛ ਨਾ ਜੀ, ਬਹੁਤ ਜ਼ਿਆਦਾ ਹੋਰ ਜ਼ਿਆਦਾ ਮਾੜੇ ਹਾਲਾਤ ਹੋ ਜਾਂਦੇ ਆ ਤੇ ਉਦੋਂ ਲੰਘਣਾ ਵੀ ਔਖਾ ਹੋ ਜਾਂਦਾ ਜੀ, ਇੰਨਾ ਜ਼ਿਆਦਾ ਗੰਦ ਪੈ ਜਾਂਦਾ ਉਹਦਾ ਤੇ।
ਸੀਵਰੇਜ ਦੀ ਸਮੱਸਿਆ ਬਾਰੇ ਦੱਸੋ, ਤੁਸੀਂ ਤੇ ਬੀਐਲਓ ਇਸ ਏਰੀਆ ਦੇ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਗਿਆ ਕਿ ਮੈਂ ਇਸ ਇਲਾਕੇ ਦਾ ਬੀਐਲਓ ਵੀ ਹਾਂ ਔਰ ਮੈਨੂੰ ਘਰ ਘਰ ਵਾਸਤੇ ਵੋਟਾਂ ਬਣਾਉਣ ਵਾਸਤੇ ਜਾਂ ਵੋਟਾਂ ਦੀ ਸੁਧਾਈ ਕਰਨ ਵਾਸਤੇ ਜਾਣਾ ਪੈਂਦਾ, ਤੇ ਹਰ ਘਰ ਵਿੱਚੋਂ ਇਹੋ ਹੀ ਕੰਪਲੇਂਟ ਆਉਂਦੀ ਹੈ ਵੀ ਸਾਡੇ ਵੀ ਕੋਈ ਹੱਲ ਕਰਾ ਦਿਓ। ਵੋਟਾਂ ਬਣਾਉਣ ਤੇ ਤੁਸੀਂ ਆ ਜਾਂਦੇ ਹੋ, ਵੋਟਾਂ ਲੈਣ ਵਾਲੇ ਵੀ ਆ ਜਾਂਦੇ ਆ, ਪਰ ਇਹਨਾਂ ਦਾ ਸੀਵਰੇਜ ਦਾ ਕੋਈ ਹੱਲ ਕਰਾ ਦਿਓ। ਪਰ ਅਸੀਂ ਪਿਛਲੇ ਲਗਭਗ ਸੱਤ ਅੱਠ ਸਾਲ ਤੋਂ ਹੀ ਦੇਖ ਰਹੇ ਹਾਂ ਵੀ ਇਹ ਸੀਵਰੇਜ ਦਾ ਹਾਲ ਇੰਨਾ ਮਾੜਾ ਹੈ ਕਿ ਸੀਵਰੇਜ ਪਿਆ ਦਾ ਹੀ ਢੰਗ ਦਾ ਨਹੀਂ।
ਤੁਹਾਡੇ ਨਾਲ ਆ ਅਸੀਂ ਸਾਰੇ।
ਸਰਕਾਰ ਨੂੰ ਜਾਂਚ ਕਰਵਾਉਣੀ ਚਾਹੀਦੀ ਵੀ ਉਸ ਵੇਲੇ ਕਿਹੜਾ ਠੇਕੇਦਾਰ ਸੀ ਜਿਹਨੇ ਇੰਨਾ ਘਟੀਆ ਮਟੀਰੀਅਲ ਵਰਤ ਕੇ ਇਹੋ ਜਿਹਾ ਸੀਵਰੇਜ ਪਾਇਆ।
ਕੀ ਸਮੱਸਿਆ ਹੈ? ਪਾਈਪਾਂ ਛੋਟੀਆਂ ਜਾਂ ਕੁਝ ਹੋਰ ਪ੍ਰੋਬਲਮ?
ਪਾਈਪਾਂ ਵੀ ਛੋਟੀਆਂ ਨੇ ਔਰ ਮੇਰੇ ਖਿਆਲ ਦੇ ਨਾਲ ਇਹਦੀ ਲੈਵਲਿੰਗ ਵੀ ਜਿਹੜੀ ਆ ਉਹ ਸਹੀ ਨਹੀਂ ਹੋਈ ਜੀ।
ਲੈਵਲ ਨਹੀਂ।
ਲੈਵਲ ਗਲਤ ਕੱਢਿਆ ਗਿਆ ਦਾ, ਲੈਵਲ ਸਹੀ ਨਹੀਂ ਨਿਕਲਿਆ ਦਾ ਠੇਕੇਦਾਰ ਨੇ ਜਿਹੜਾ ਕੱਢਿਆ।
ਦੇਖਿਆ ਏਰੀਆ ਨੂੰ ਆਂਦੀ ਮੇਨ ਸੜਕ ਦਾ ਬੁਰਾ ਹਾਲ ਹੈ। ਇੱਕ ਸਕੂਲ ਹੈ, ਇੱਕ ਧਾਰਮਿਕ ਜਗ੍ਹਾ ਕਾਫੀ ਅ, ਵਧੀਆ ਇੱਥੇ। ਸੜਕ ਦਾ ਕਿਦੋਂ ਦੀ ਸਮੱਸਿਆ ਹੈ?
ਸੜਕ ਦੀ ਸਮੱਸਿਆ ਵੀ ਪਿਛਲੇ ਚਾਰ ਪੰਜ ਸਾਲ ਤੋਂ ਮੈਂ ਦੇਖਦਾ ਆ ਰਿਹਾ। ਸੜਕ ਥੋੜੀ ਜਿਹੀ ਬਣੀ ਵੀ ਹੈ ਸੀ ਪਿੱਛੇ ਜੀ ਵਿੱਚੋਂ। ਅਹ ਮੇਰੇ ਖਿਆਲ ਨਾਲ ਮੈਂ ਇਸ ਦੀ ਕੰਪਲੇਂਟ ਜਿਹੜੀ ਹੈ ਨਾ, ਪ੍ਰਧਾਨ ਮੰਤਰੀ ਸੜਕ ਯੋਜਨਾ ਤਹਿਤ ਇੱਕ ਐਪ ਆਉਂਦੀ ਹੈ ਮੇਰੀ ਸੜਕ, ਉਹਦੇ ਵਿੱਚ ਸ਼ਹਿਰੀ ਖੇਤਰ ਦੀਆਂ ਜਿਹੜੀਆਂ ਸੜਕਾਂ ਨੇ ਉਹਦੀ ਫੋਟੋ ਖਿੱਚ ਕੇ ਤੁਸੀਂ ਪਾ ਸਕਦੇ ਹੋ ਤੇ ਉਹ ਕੰਪਲੇਂਟ ਜਿਹੜੀ ਆ ਸਿੱਧੀ ਪ੍ਰਧਾਨ ਮੰਤਰੀ ਤੱਕ ਜਾਂਦੀ ਹੈ। ਮੈਂ ਉਸ ਸੜਕ ਦੀ ਫੋਟੋ ਖਿੱਚ ਕੇ ਉਸ ਐਪ ਦੇ ਉੱਤੇ ਅਪਲੋਡ ਕੀਤੀ। ਉੱਥੋਂ ਤਿੰਨ ਕੁ ਦਿਨ ਬਾਅਦ ਮੈਨੂੰ, ਤਿੰਨ ਦਿਨ ਜਾਂ ਜ਼ਿਆਦਾ ਦਿਨ ਹੋ ਸਕਦਾ, ਫੋਨ ਆਉਂਦਾ ਕਿ ਤੁਹਾਡੀ ਉਸ ਸਮੱਸਿਆ ਦਾ ਹੱਲ ਹੋ ਗਿਆ। ਜਦੋਂ ਮੈਂ ਉਹਨਾਂ ਨੂੰ ਕਹਿੰਦਾ ਕਿ ਉਸ ਸਮੱਸਿਆ ਦਾ ਹੱਲ ਨਹੀਂ ਹੋਇਆ, ਤੇ ਉਸ ਤੋਂ ਬਾਅਦ ਉਹ ਉਹਨਾਂ ਦਾ ਫੋਨ ਕੱਟ ਕੇ thank you ਕਹਿ ਕੇ ਫੋਨ ਕੱਟ ਦਿੰਦੇ ਆ। ਤੇ ਪੰਦਰਾਂ ਕੁ ਦਿਨ ਬਾਅਦ ਫਿਰ ਇੱਕ ਕੀ ਹੁੰਦਾ ਕਿ ਉਸੇ ਹੀ ਏਰੀਏ ਦੇ ਵਿੱਚ ਮਸਾਂ ਹੀ ਦਸ ਕੁ ਮੀਟਰ ਦਾ ਇੱਕ ਟੋਟਾ ਬਣਾ ਕੇ ਚਲੇ ਜਾਂਦੇ ਆ। ਸ਼ਾਇਦ ਉਹ ਉਹੀ ਦਿਖਾਉਣ ਵਾਸਤੇ ਸੀਗਾ ਵੀ ਅਸੀਂ ਹੱਲ ਕਰ ਰਹੇ ਹਾਂ।
ਉਹ ਦਸ ਦਸ ਮੀਟਰ ਦਾ ਟੋਟਾ ਜਿਹੜਾ ਉਹ ਤੁਸੀਂ ਅੱਜ ਵੀ ਦੇਖ ਸਕਦੇ ਹੋ ਉੱਥੇ ਬਣਿਆ ਹੋਇਆ ਹੈਗਾ।
ਹਾਦਸੇ ਵੀ ਹੁੰਦੇ ਹੋਣਗੇ ਸੜਕ ਕਾਰਨ?
ਬਹੁਤ ਜ਼ਿਆਦਾ ਡੂੰਘੇ ਡੂੰਘੇ ਟੋਏ ਨੇ, ਛੋਟੇ ਛੋਟੇ ਬੱਚੇ ਸਵੇਰੇ ਸਕੂਲੇ ਜਾਂਦੇ ਆ, ਜਦੋਂ ਕਿਤੇ ਮੰਨ ਲਓ ਇੱਕ ਚੌਂਕ ਪੈਂਦਾ, ਚੌਂਕ ਦੇ ਵਿੱਚ ਕੋਈ ਇਸ ਸਾਈਡ ਤੋਂ ਆ ਰਿਹਾ, ਕੋਈ ਇਸ ਸਾਈਡ ਤੋਂ ਆ ਰਿਹਾ, ਜਦੋਂ ਉਹ ਟੋਏ ਦੇ ਵਿੱਚ ਸਪੀਡ ਦੇ ਵਿੱਚੋਂ ਲੰਘਦਾ ਤੇ ਉੱਥੇ ਹਾਦਸਾ ਹੋਣਾ ਤੇ ਜਿਹੜਾ ਉਹ ਲਾਜ਼ਮੀ ਹੈ।
ਕਦੀ ਨਗਰ ਕੌਂਸਲ ਨੂੰ, ਨਗਰ ਕੌਂਸਲ ਦੇ ਅੰਡਰ ਆਉਂਦੀ ਹੈ ਸੜਕ ਜਾਂ ਸੀਵਰੇਜ, ਇਹਨਾਂ ਦੀ ਸੀਵਰੇਜ ਦੀ ਸੜਕ ਦੀ ਕੰਪਲੇਂਟ ਕੀਤੀ ਹੈ?
ਮਹੱਲਾ ਵਾਸੀਆਂ ਨੇ ਬਹੁਤ ਵਾਰੀ ਕੰਪਲੇਂਟ ਕੀਤੀ ਹੈ। ਜੇ ਕੋਈ ਇੱਧਰ ਕੋਈ ਅਹ, ਆਉਂਦਾ, ਕੋਈ ਅਧਿਕਾਰੀ ਆਉਂਦਾ, ਉਹਨਾਂ ਨੂੰ ਵੀ ਇਹ ਕਹਿੰਦੇ ਨੇ, ਦੱਸਦੇ ਨੇ, ਪਰ ਜਿੱਦਾਂ ਮੈਂ ਪਹਿਲੇ ਵੀ ਦੱਸਿਆ ਕਿ ਉਹ ਇੱਕ ਅੱਧੇ ਦਿਨ ਉਹਨਾਂ ਨੇ ਸੀਵਰੇਜ ਦੇ ਇੱਕ ਜਿਹੜੇ ਅਧਿਕਾਰੀ ਭੇਜ ਦੇਣੇ ਆ ਕਰਮਚਾਰੀ, ਤੇ ਉਹ ਇੱਥੇ ਜਿਹੜਾ ਬਾਂਸ ਬੂਸ ਜਿਹਾ ਮਾਰ ਕੇ ਸਾਫ਼ ਕਰਦੇ ਆ, ਪਰ ਉਹ ਕੰਮ ਕੰਮ ਟਪਾਊ ਜਿਹੜਾ ਤਰੀਕਾ ਆ, ਉਹ ਕੋਈ ਸਥਾਈ ਤੇ ਹੱਲ ਨਹੀਂ।